ਭੀਮ ਜੈ ਭਾਰਤ, ਜੈ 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 ਭੀਮ ਜੈ ਭਾਰਤ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਨਿਰਭੈ। वाल्मीकि धर्म का प्रकाश हो। वाल्मीकि धर्म का
ਪ੍ਰਕਾਸ਼ ਹੋ। ਅੱਜ ਮੈਂ ਤੁਹਾਡਾ ਮੀਡੀਆ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਜਿਹੜੇ ਸਾਡੇ ਹਮੇਸ਼ਾ ਸਾਡੇ ਸੁੱਖ 'ਚ ਦੁੱਖ 'ਚ ਹਮੇਸ਼ਾ ਨਾਲ ਖੜ੍ਹੇ ਹੁੰਦੇ ਆ। ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਸਾਡਾ ਛੋਟਾ ਵੀਰ ਰਵੀ ਸਾਹਨੇਵਾਲ ਤੋਂ ਅੱਜ ਭਗਵਾਨ ਵਾਲਮੀਕ ਧਰਮ ਸਮਾਜ ਵਿੱਚ ਜੁਆਇਨ ਕਰਨ ਜਾ ਰਿਹਾ ਤੇ ਵਧੀਆ ਲੈਵਲ ਤੇ ਜੁਆਇਨ ਕਰਨ ਜਾ ਰਿਹਾ। ਤੇ ਪਹਿਲਾਂ ਤਾਂ ਮੈਂ ਆਪਣੀ ਸੀਨੀਅਰ ਟੀਮ, ਸਾਡੇ ਭਗਵਾਨ ਵਾਲਮੀਕ ਧਰਮ ਸਮਾਜ ਦੇ ਸਤਿਕਾਰਯੋਗ ਜਿੰਨੇ ਵੀ ਮੇਰੇ ਵੱਡੇ ਭਰਾ ਖੰਡੂ ਗਿੱਲ ਜੀ, ਵਿਪਨ ਕਲਿਆਣ ਜੀ, ਕਾਲੀ ਘਈ ਜੀ, ਆਪਣੇ ਸ਼ਹਿਰੀ ਪ੍ਰਧਾਨ ਮੇਰਾ ਵੀਰ ਸੁਮਿਤ ਮਚਲ ਜੀ, ਰਾਜੂ ਸੱਭਰਵਾਲ ਜੀ, ਸਾਡਾ ਬੋਨੀ ਕਲਿਆਣ ਤੇ ਬਾਕੀ ਸਾਡਾ ਵੱਡਾ ਵੀਰ ਜਿੰਦੀ ਵੀਰ ਸਾਹਨੇਵਾਲ ਤੋਂ ਤੇ ਹੋਰ ਵੀ ਮੇਰੇ ਭਰਾ ਜਿੰਨੇ ਮੇਰੇ ਨਾਲ ਨੇ, ਮੇਰਾ ਛੋਟਾ ਵੀਰ ਰਕੇਸ਼ ਥਰੀਕੇ ਤੇ ਮੇਰਾ ਧਰਮਿੰਦਰ ਵੀ ਸਾਹਨੇਵਾਲ, ਸਾਹਨੇਵਾਲ ਦੇ ਜਿੰਨੇ ਆਲੇ ਦੁਆਲੇ ਪਿੰਡਾਂ ਜਿੰਨੇ ਭਰਾ ਜਾਏ ਨੇ, ਸਭ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ, ਕਿਉਂਕਿ ਸਾਰੇ ਮੈਨੂੰ ਪਿਆਰ ਕਰਨ ਵਾਲੇ ਆ, ਮੈਂ ਵੀ ਸਾਰਿਆਂ ਨੂੰ ਸਤਿਕਾਰ ਦਿੰਦਾ, ਪਿਆਰ ਕਰਦਾ ਆਪਣੇ ਛੋਟੇ ਭਰਾਵਾਂ ਨੂੰ। ਤੇ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਰਵੀ ਸਾਡਾ ਛੋਟਾ ਵੀਰ ਜਿਹੜਾ ਸਾਹਨੇਵਾਲ ਦੇ ਵਿੱਚ ਪਹਿਲਾਂ ਵੀ ਕਈ ਐਕਟੀਵਿਟੀਆਂ ਕਰਦਾ ਵਾ, ਹਰੇਕ ਦੇ ਨਾਲ ਖੜਦਾ, ਸੁੱਖ ਦੁੱਖ 'ਚ ਪਰਿਵਾਰਾਂ ਦੇ ਨਾਲ ਖੜਦਾ। ਅਸੀਂ ਹਮੇਸ਼ਾ ਇਹਦੇ ਨਾਲ ਮੋਢਿਆਂ ਮੋਢਾ ਲਾ ਕੇ ਖੜਦੇ ਹਾਂ। ਤੇ ਇਹਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਸਾਡੀ ਜਿਹੜੀ ਭਗਵਾਨ ਵਾਲਮੀਕ ਧਰਮ ਸਮਾਜ ਜਿਹੜੀ ਟੀਮ ਆ, ਸੰਗਠਨ ਆ, ਇਹ ਪਹਿਲਾਂ ਹੀ ਇਹ ਕੰਮਾਂ ਨੂੰ ਲੈ ਕੇ ਪਹਿਲ ਦਿੰਦਾ ਵਾ, ਹਰੇਕ ਦੇ ਸੁੱਖ 'ਚ ਦੁੱਖ 'ਚ, ਪੜ੍ਹਾਈ ਐਜੂਕੇਸ਼ਨ ਨੂੰ ਅੱਗੇ ਲੈ ਕੇ ਚੱਲਦਾ। ਤੇ ਅੱਜ ਰਵੀ ਦੀ ਮਿਹਨਤ ਨੂੰ ਦੇਖਦੇ ਹੋਏ ਸਾਡੇ ਸੰਗਠਨ ਵੱਲੋਂ ਰਵੀ ਸਾਹਨੇਵਾਲ ਨੂੰ ਅੱਜ ਸਾਹਨੇਵਾਲ ਦਾ ਹਲਕਾ ਇੰਚਾਰਜ ਲਾਇਆ ਜਾ ਰਿਹਾ ਤੇ ਇਹ ਵਧਾਈ ਦਾ ਪਾਤਰ ਆ। ਸਾਡੀ ਟੀਮ ਵੱਲੋਂ ਇਹਨੂੰ ਵਧਾਈਆਂ ਨੇ ਤੇ ਇਹਦੇ ਦੋਸਤਾਂ ਵੱਲੋਂ, ਪਰਿਵਾਰਾਂ ਵੱਲੋਂ ਇਹਨੂੰ ਅੱਜ ਬਹੁਤ ਵੱਡੀ ਜਿਹੜੀ ਆ ਹਲਕਾ ਸਾਹਨੇਵਾਲ ਦਾ ਇੰਚਾਰਜ ਲਾਇਆ, ਬਹੁਤ ਵੱਡੀ ਜ਼ਿੰਮੇਵਾਰੀ ਆ। ਤੇ ਸਾਨੂੰ ਭਰੋਸਾ ਵੀ ਆ ਸਾਡੇ ਵੀਰ ਤੇ ਰਵੀ ਤੇ ਵੀ ਇਹ ਬੜੀ ਮਿਹਨਤ ਨਾਲ ਕੰਮ ਕਰਦਾ ਤੇ ਹਮੇਸ਼ਾ ਹਰੇਕ ਦੇ ਨਾਲ ਖੜੂਗਾ ਮੋਢਿਆਂ ਮੋਢਾ ਲਾ ਕੇ। ਤੇ ਅੱਜ ਅਸੀਂ ਇਹਨੂੰ ਵਧਾਈ ਦਿੰਦੇ ਹਾਂ ਆਪਣੇ ਭਰਾ ਨੂੰ, ਰਵੀ ਸਾਹਨੇਵਾਲ ਨੂੰ, ਹਲਕਾ ਇੰਚਾਰਜ ਲੱਗਣ ਤੇ।
ਆਪਣੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਮੰਦਿਰ ਬਣਾਇਆ ਸੀ, ਉਹ ਵਿੱਚੇ ਰਹਿ ਗਿਆ ਕੰਮ।
ਹਾਂਜੀ।
ਕਿਸੇ ਨੇ 10 ਥੈਲੇ ਦਿੱਤੇ, ਕਿਸੇ ਨੇ 20 ਥੈਲੇ ਦਿੱਤੇ ਸੀਮਟ ਦੇ।
ਹਾਂਜੀ।
ਉਹ ਸੀਮਟ ਉੱਤੇ ਜੰਮ ਕੇ ਪੱਥਰ ਹੋ ਚੁੱਕਿਆ ਸੀ। ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਮੈਂ ਇੱਥੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਕੋਈ ਮੰਦਿਰ ਨਹੀਂ ਹੈਗਾ ਪ੍ਰੇਮ ਕਲੋਨੀ ਦੇ ਵਿੱਚ।
ਆਪਾਂ ਗੱਲਾਂ ਨਹੀਂ ਕਰਦੇ, ਮੇਰੇ ਬਾਰੇ ਤੁਹਾਨੂੰ ਪਤਾ ਹੀ ਆ ਤੇ ਪੁੱਛ ਵੀ ਲਿਓ। ਜਿਹੜੀ ਸਾਡੀ ਸੰਗਠਨ ਆ ਭਗਵਾਨ ਵਾਲਮੀਕ ਧਰਮ ਸਮਾਜ, ਅੱਜ ਵਾਅਦਾ ਕਰਕੇ ਚੱਲਿਆ ਸਾਰੇ ਭਰਾਵਾਂ ਦੇ ਨਾਲ, ਰਵੀ ਸਾਹਨੇਵਾਲ ਦੇ ਆ ਲੈ ਜੀ ਬਾਂਹ ਫੜ ਕੇ ਕਹਿ ਰਿਹਾ, ਜਿਹੜੀ ਸਾਡੀ ਭਗਵਾਨ ਵਾਲਮੀਕ ਧਰਮ ਸਮਾਜ ਟੀਮ ਆ, ਜੇ ਵਾਲਮੀਕੀ ਮੰਦਿਰ ਅਧੂਰਾ ਰਹਿ ਗਿਆ, ਉਹਨੂੰ ਪੂਰਾ ਅਸੀਂ ਕਰਕੇ ਦਿਆਂਗੇ। ਸਾਡੀ ਜਿੰਨੀ ਟੀਮ ਆ ਭਗਵਾਨ ਵਾਲਮੀਕ ਧਰਮ ਸਮਾਜ, ਸਾਡੀ ਸੀਨੀਅਰ ਟੀਮ ਆ, ਆਉਣ ਵਾਲਾ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਜਨਮ ਦਿਵਸ ਆ ਅਕਤੂਬਰ ਦੇ ਵਿੱਚ, ਉਸ ਤੋਂ ਪਹਿਲਾਂ ਪਹਿਲਾਂ ਉਹਨੂੰ ਅਸੀਂ ਉਸਾਰੀ ਵਧੀਆ ਤਰੀਕੇ ਨਾਲ ਕਰਾਵਾਂਗੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਸਾਰੇ ਆਪਣੇ ਸਾਹਨੇਵਾਲ ਦੇ ਭਰਾਵਾਂ ਨਾਲ ਤੇ ਮੇਰੇ ਸਤਿਕਾਰਯੋਗ ਜਿੰਨੇ ਭਰਾ ਇੱਥੇ ਖੜ੍ਹੇ ਨੇ, ਅਸੀਂ ਉਹਨੂੰ ਵਧੀਆ ਤਰੀਕੇ ਨਾਲ ਸਮੁੱਚੇ ਢੰਗ ਨਾਲ ਮੰਦਿਰ ਨੂੰ ਬਣਵਾਵਾਂਗੇ। ਇਹ ਮੇਰਾ ਤੁਹਾਡੇ ਨਾਲ ਵਾਅਦਾ।
ਮੇਰੇ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਇੱਕ ਅੱਜ ਵਧੀਆ ਮੈਸੇਜ ਆ ਰਿਹਾ, ਯੂਥ ਆ ਜਿਹੜਾ ਸਾਡਾ ਵੀਰ ਹੈ ਰਵੀ ਸਾਹਨੇਵਾਲ ਤੋਂ ਵੱਡੇ ਪੱਧਰ ਤੇ ਭਗਵਾਨ ਵਾਲਮੀਕੀ ਧਰਮ ਸਮਾਜ ਵਿੱਚ ਸ਼ਾਮਲ ਹੋਣ ਜਾ ਰਿਹਾ ਵਾ। ਅਸੀਂ ਆਸ ਰੱਖਦੇ ਹਾਂ ਕਿ ਸਾਡਾ ਵੀਰ ਸਮਾਜ ਦੇ ਪ੍ਰਤੀ ਇੱਦਾਂ ਹੀ ਕੰਮ ਕਰਦਾ ਰਹੇ ਤੇ ਜਿੱਥੇ ਸਾਡਾ ਮੇਰਾ ਵੀਰ ਸਾਡੀ ਡਿਊਟੀ ਲਾਊਗਾ, ਅਸੀਂ ਹਮੇਸ਼ਾ ਇਹਦੇ ਨਾਲ ਖੜ੍ਹੇ ਹਾਂ। ਤੇ ਰਹੀ ਗੱਲ, ਤੁਸੀਂ ਕੁਐਸਚਨ ਪੁੱਟ ਕੀਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਿਰ ਦੇ ਉਸਾਰੀ ਲਈ, ਮੈਂ, ਮੇਰਾ ਵੀਰ ਸਨੀ ਥਰੀਕੇ ਤੇ ਸਾਡੀ ਪੂਰੀ ਟੀਮ, ਜੋ ਸਾਡੀ ਇਹ ਵੀਰ ਡਿਊਟੀ ਲਾਊਗਾ, ਅਸੀਂ ਵੱਧ ਚੜ੍ਹ ਕੇ ਇੱਥੇ ਖੜਾਂਗੇ। ਅਸੀਂ ਕਿਸੇ ਨੂੰ ਕੋਈ ਫਰਮਾਇਸ਼ ਨਹੀਂ ਪਾਉਣੀ, ਕੋਈ ਗ੍ਰਾਂਟ ਨਹੀਂ। ਜੋ ਸਾਡੇ ਭਰਾਵਾਂ ਵੱਲੋਂ, ਸੰਗਠਨ ਵੱਲੋਂ ਸਰੂਗਾ, ਅਸੀਂ ਹਮੇਸ਼ਾ ਇਹਦੇ ਨਾਲ ਖੜਾਂਗੇ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਅੱਜ ਸਾਡੇ ਰਾਸ਼ਟਰੀ ਸੰਚਾਲਕ ਸੰਜੀਵ ਗਿੱਲ ਜੀ, ਉਹਨਾਂ ਦੇ ਨਾਲ ਸਾਡੇ ਪੰਜਾਬ ਦੇ ਪ੍ਰਧਾਨ ਸਨੀ ਥਰੀਕੇ ਜੀ, ਸਾਡੇ ਲੁਧਿਆਣੇ ਸ਼ਹਿਰ ਦੇ ਪ੍ਰਧਾਨ ਕਾਲੀ ਕਈ ਜੀ, ਸਾਡੇ ਪੰਜਾਬ ਦੇ ਯੂਥ ਵਿੰਗ ਦੇ ਪ੍ਰਧਾਨ ਰਾਜੂ ਸੱਭਰਵਾਲ ਜੀ, ਵਿਸ਼ੂ ਕਲਿਆਣ ਜੀ, ਉਦੇ ਜੀ, ਲੁਧਿਆਣੇ ਤੋਂ ਇੱਕ ਸਾਰੇ ਸਾਡੇ ਰਾਸ਼ਟਰੀ ਕਾਰਜਕਰਤਾ, ਪੰਜਾਬ ਦੇ ਕਾਰਜਕਰਤਾ ਪਹੁੰਚੇ ਨੇ ਸਾਹਨੇਵਾਲ ਵਿਖੇ। ਅੱਜ ਰਵੀ ਭਾਈ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਮਿਲਣ ਜਾ ਰਹੀ ਹੈ। ਪਹਿਲਾਂ ਤਾਂ ਮੈਂ ਪੂਰੇ ਸਾਹਨੇਵਾਲ ਦੇ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ, ਸਾਰੇ ਯੂਥ ਨੂੰ ਵਧਾਈ ਦਿੰਦਾ। ਇਹਨਾਂ ਦਾ ਜਿਹੜਾ ਪਿਆਰ ਹੈ, ਇਹਨਾਂ ਯੂਥ ਬਹੁਤ ਪਸੰਦ ਕਰਦਾ ਵੈ ਤੇ ਸਾਰਾ ਸਾਹਨੇਵਾਲ ਜਿੱਥੇ ਜਿੱਥੇ ਵੀ ਅਸੀਂ ਅਲੱਗ-ਅਲੱਗ ਮੁਹੱਲਿਆਂ 'ਚ ਵੀ ਜਾ ਕੇ ਆਏ ਹਾਂ, ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਅੱਜ ਇਹਨਾਂ ਨੂੰ ਸਾਹਨੇਵਾਲ ਦਾ ਪ੍ਰਧਾਨ ਅਤੇ ਹਲਕਾ ਇੰਚਾਰਜ ਜਿਹਨੂੰ ਕਹਿੰਦੇ ਨੇ, ਉਹ ਲਗਾਇਆ ਜਾਣਾ ਵੈ। ਸਾਡੇ ਸੰਜੀਵ ਗਿੱਲ ਜੀ ਵੱਲੋਂ, ਪੰਜਾਬ ਪ੍ਰਧਾਨ ਸਨੀ ਥਰੀਕੇ ਜੀ ਵੱਲੋਂ ਅੱਜ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਕੇ ਅਸੀਂ ਸਨਮਾਨਿਤ ਕਰਾਂਗੇ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਜੀ ਸਨੀ ਬਾਈ ਜੀ ਦਾ ਬਹੁਤ ਬਹੁਤ ਧੰਨਵਾਦੀ ਆ ਤੇ ਸਮੁੱਚੀ ਟੀਮ ਦਾ ਮੈਂ ਵੀ ਮੈਨੂੰ ਇਸ ਕਾਬਲ ਸਮਝਿਆ ਇਹਨਾਂ ਨੇ ਤੇ ਇੰਨੀ ਵੱਡੀ ਮੈਨੂੰ ਜ਼ਿੰਮੇਵਾਰੀ ਮਤਲਬ ਸੌਂਪਣ ਜਾ ਰਹੇ ਨੇ ਇਹ, ਤੇ ਇਹਨਾਂ ਦਾ ਮੈਂ ਬਹੁਤ ਆਭਾਰੀ ਆ, ਬਹੁਤ ਮਤਲਬ ਧੰਨਵਾਦ ਕਰਦਾ ਇਹਨਾਂ ਦਾ। ਤੇ ਜਿੰਨੇ ਵੀ ਮੇਰੇ ਭਰਾ ਆਏ ਨੇ ਸਾਰੇ ਉੱਥੇ, ਜਿੰਨਾ ਵੀ ਇਕੱਠ ਹੋਇਆ ਵਾ ਮੇਰੇ ਇੱਕ ਕਾਲ ਤੇ, ਇਹਨਾਂ ਦਾ ਮੈਂ ਆਪਣੇ ਭਰਾਵਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਤੇ ਜਿੰਨੇ ਵੀ ਮੇਰੇ ਭਰਾ ਨੇ ਤੇ ਮੈਨੂੰ ਇੱਕ ਕਾਲ ਤੇ ਸੱਦਣਗੇ ਵੀ ਮੈਂ ਉਹਨਾਂ ਦੇ ਨਾਲ ਮੋਢਾ ਲਾ ਕੇ ਮੋਢਾ ਖੜੂੰਗਾ ਤੇ ਉਹਨਾਂ ਦੇ ਸੁੱਖ ਦੁੱਖ 'ਚ ਉਹਨਾਂ ਦਾ ਸਾਥ ਦਊਂਗਾ ਜਿੱਥੇ ਵੀ ਉਹ ਮੈਨੂੰ ਕਹਿਣਗੇ। ਤੇ ਬਾਕੀ ਜਿੱਥੇ ਵੀ ਮੇਰੇ ਸਾਹਨੇਵਾਲ ਦੇ ਜਿੰਨੇ ਵੀ ਹੈਗੇ ਆ ਵੀ ਮੈਂ ਸਾਰੇ ਨਾਲ ਖੜੂੰਗਾ। ਜੈ ਵਾਲਮੀਕੀ, ਜੈ ਭੀਮ।
ਇਹਨੂੰ ਪ੍ਰਧਾਨ ਲਾਇਆ, ਇਹ ਹੱਕਦਾਰ ਸੀਗਾ। ਇਹ ਜ਼ਿੰਮੇਵਾਰੀ ਨਾਲ ਆਪਣੇ ਸਾਰੇ ਫਰਜ਼ ਨਿਭਾਉਂਦਾ, ਲੋਕਾਂ ਨਾਲ ਤੁਰਦਾ, ਲੋੜਵੰਦਾਂ ਨਾਲ ਖੜਦਾ ਵਾ। ਇਹਦਾ ਹੱਕਦਾਰ ਸੀ, ਇਹਨੂੰ ਇਹਦਾ ਮਿਲਿਆ ਵਾ, ਇਹਨੂੰ ਮੁਬਾਰਕਾਂ। ਬਾਕੀ ਜੋ ਸਾਰੀ ਭਗਤ ਵਾਲਮੀਕੀ ਮਹਾਰਾਜ ਦੀ ਜੋ ਵੀ ਮੰਦਿਰ ਦੀ ਜ਼ਿੰਮੇਵਾਰੀ ਮੇਰੀ ਲਾਈ ਆ, ਅਸੀਂ ਐਨ ਦਿਲੋਂ ਪੂਰੀ ਕਰਾਂਗੇ, ਕਿਉਂਕਿ ਉਹਨਾਂ ਦੀ ਡਿਮਾਂਡ ਵੀ ਆ ਲੋਕਾਂ ਦੀ, ਉਹਦੀ ਆਸਥਾ ਵੀ ਹੈ, ਇਹ ਹੋਣਾ ਚਾਹੀਦਾ। ਮੈਂ ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੋ ਇਹ ਮੰਦਿਰ ਦਾ ਕੰਮ ਵਿੱਚ ਰੁਕਿਆ ਹੋਇਆ ਹੋਣਾ ਜ਼ਰੂਰ ਚਾਹੀਦਾ, ਸਾਡਾ ਵੀ ਸਾਥ ਦਿਓ। ਸਾਰਿਆਂ ਦੀ ਚੜ੍ਹਦੀ ਕਲਾ ਹੋਵੇ।